ਵੀ ਉਹ ਘਰੇ ਵਿਹਲੀ ਰਹਿ ਕੇ ਕਹਿੰਦੀ ਸੀ, ਮੈਂ ਕੀ ਕਰਾਂ ਮਾਮੂ, ਕੀ ਕਰਾਂ? ਮੈਂ ਕਿਹਾ, ਕੋਈ ਨਹੀਂ ਪੁੱਤ, ਆਪਾਂ ਆਪਦਾ ਕੰਮ ਕਰਦੇ ਆਂ, ਦੋਨੇ ਰਲ ਕੇ ਕੰਮ ਕਰਦੇ ਆਂ, ਕੋਈ ਗੱਲ ਨਹੀਂ, ਵਾਹਿਗੁਰੂ ਆਪਾਂ ਨੂੰ ਕੰਮ ਦੇ ਵਿੱਚ ਬਰਕਤ ਪਾਊਗਾ। ਅੱਜ ਸਾਡਾ ਪਹਿਲਾ ਦਿਨ ਹੀ ਹੈ ਜੀ। ਇੰਨਾ ਵੀ ਮਿਹਨਤ ਕਰਾਂਗੇ ਤਾਂ ਵਾਹਿਗੁਰੂ ਮਿਹਨਤ ਤੋਂ ਪਿੱਛੇ ਹਟਣ ਨਹੀਂ ਦਿੰਦਾ ਹੁੰਦਾ ਹੈ। ਜਿਹੜਾ ਮਿਹਨਤ ਕਰਦਾ, ਉਹਦੇ ਪੱਲੇ ਕੁਛ ਨਾ ਕੁਛ ਜ਼ਰੂਰ ਪਾਉਂਦਾ ਵਾ। ਜੀ, ਕੜੀ ਚਾਵਲ ਆ, ਚਾਹ ਵਾ ਜੀ, ਰਾਜਮਾ ਚਾਵਲ ਆ ਤੇ ਹੌਲੀ ਹੌਲੀ ਜੋ ਗਾਹਕ ਡਿਮਾਂਡ ਕਰੂਗਾ, ਫਿਰ ਉਹੋ ਜਿਹਾ ਵਧਾਵਾਂਗੇ ਜੀ, ਜਿਵੇਂ ਜਿਵੇਂ ਗਾਹਕ ਕੋਈ ਚੀਜ਼ ਮੰਗੂਗਾ।
ਜੀ।
ਪਰ ਹਜੇ ਤਾਂ ਇੰਨੇ ਕੁ ਤੋਂ ਸ਼ੁਰੂ ਕੀਤਾ ਹੈ ਜੀ। ਇਹ ਭਾਂਜੀ ਮੇਰੀ ਭੈਣਾਂ ਵਰਗੀ ਹੈ ਜੀ, ਬਿਲਕੁਲ ਹੀ ਪਿੱਛੇ ਹਟੀ ਗਏ ਨੇ, ਐ ਨਹੀਂ ਕਿਹਾ ਮਾਮੂ ਮੈਂ ਕਿਵੇਂ ਕਰੂੰਗੀ, ਕੋਈ ਸੰਗ ਸ਼ਰਮ ਨਹੀਂ ਕੀਤੀ, ਫਿਰ ਵੀ ਅਸੀਂ ਆਪਦਾ ਸਟਾਲ ਲਾਇਆ। ਅੱਗੇ ਵਾਹਿਗੁਰੂ ਦੇ ਹੱਥ ਵੱਸ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Safar Television ਦੇ ਨਾਲ, ਮੈਂ ਹਾਂ ਜੋਤ ਗਰੇਵਾਲ। ਗਰਮੀ ਬਹੁਤ ਹੈ ਪਰ ਮਿਹਨਤ ਕਰਨ ਵਾਲੇ ਲੋਕਾਂ ਨੂੰ ਸਲਾਮ ਹੈ। ਤੂੰ ਵਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਅੱਜ ਇੱਕ ਤੁਹਾਨੂੰ ਮੈਂ ਸਟਾਲ ਦਿਖਾਉਣ ਲੱਗਾ ਆ, ਮਾਮੇ ਤੇ ਭਾਂਜੀ ਦੀ ਸਟਾਲ ਆ, ਲੋਕਾਂ ਲਈ ਮਿਸਾਲ ਬਣ ਰਹੇ ਆ। ਸਭ ਤੋਂ ਪਹਿਲਾਂ ਗੱਲਬਾਤ ਕਰਦੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਾਜਾ ਜੀ।
ਜੀ, ਇਹ ਬਾਈ ਇਹ ਪਲਾਨ ਕਿੱਥੋਂ ਆਇਆ ਵੀ ਆਪਾਂ ਸਟਾਲ ਲਾ ਲਈਏ?
ਵਿਹਲੇ ਸੀਗੇ ਜੀ, ਕੰਮ ਕੋਈ ਨਜ਼ਰ ਨਹੀਂ ਆਉਂਦਾ, ਕਿਸੇ ਦੇ ਅੰਡਰ 'ਚ ਕਰਨਾ ਪਸੰਦ ਨਹੀਂ ਕਰਦੇ ਜੀ, ਕਿਉਂਕਿ ਉਹ ਫਿਰ ਜ਼ਿਆਦਾ ਤੰਗ ਪਰੇਸ਼ਾਨ ਕਰਦੇ।
ਜੀ।
ਇਸ ਕਰਕੇ ਸੋਚਿਆ ਸੀ ਵੀ ਆਪ ਦੀ ਸਟਾਲ, ਆਪ ਦਾ ਕੰਮ ਕਰੀਏ ਕੁਛ, ਚਾਹੇ ਥੋੜੇ ਕਮਾ ਲਈਏ, ਪਰ ਆਪ ਦਾ ਕੰਮ ਆਪ ਦਾ ਹੀ ਹੈ ਜੀ।
ਵੀ ਚਾਹੇ ਛੋਟਾ, ਵੈਸੇ ਕੰਮ ਤਾਂ ਕੋਈ ਛੋਟਾ ਵੱਡਾ ਨਹੀਂ ਹੁੰਦਾ, ਵੀ ਕੰਮ ਭਾਵੇਂ ਥੋੜਾ ਕਰ ਲਈਏ ਪਰ ਆਪ ਮਾਲਕ ਹੋਈਏ।
ਆਪ ਦਾ ਮਾਲਕ ਆਪ ਹੋਈਏ, ਜਦੋਂ ਦਿਲ ਕਰੇ ਉਦੋਂ ਕਰੋ ਜੀ।
ਜੀ।
ਪਰ ਕਿਸੇ ਦਾ ਕੋਈ ਕਿਸੇ ਦੇ ਅੰਡਰ 'ਚ ਕਰਨਾ ਬਹੁਤ ਔਖਾ ਲੱਗਦਾ ਜੀ।
ਜੀ। ਬਈ ਨਾਲ ਮੈਂ ਦੇਖ ਰਿਹਾ ਭੈਣ ਵੀ ਹੈ, ਇਹ ਤੁਸੀਂ ਮਾਮਾ ਭਾਂਜੀ ਹੋ?
ਹਾਂ, ਇਹ ਮੇਰੀ ਭਾਂਜੀ ਹੈ ਜੀ।
ਕੀ ਨਾਮ ਹੈ ਜੀ ਤੁਹਾਡਾ?
ਆਰਤੀ ਕੌਰ।
ਜੀ, ਇਹ ਸਟੱਡੀ ਕਰਦੇ ਹੋ ਨਾਲ ਨਾਲ?
ਨਹੀਂ।
ਨਹੀਂ, ਸਟੱਡੀ ਤਾਂ ਨਹੀਂ ਕਰਦੀ, ਬਸ ਘਰੇ ਹੀ ਸੀਗੀ।
ਘਰੇ ਹੀ।
ਜੀ।
ਤੇ ਇਹ ਵੀ ਉਹ ਘਰੇ ਵਿਹਲੀ ਰਹਿ ਕੇ ਕਹਿੰਦੀ ਸੀ, ਮੈਂ ਕੀ ਕਰਾਂ ਮਾਮੂ, ਕੀ ਕਰਾਂ? ਮੈਂ ਕਿਹਾ, ਕੋਈ ਨਹੀਂ ਪੁੱਤ, ਆਪਾਂ ਆਪਦਾ ਕੰਮ ਕਰਦੇ ਆਂ, ਦੋਨੇ ਰਲ ਕੇ ਕੰਮ ਕਰਦੇ ਆਂ, ਕੋਈ ਗੱਲ ਨਹੀਂ, ਵਾਹਿਗੁਰੂ ਆਪਾਂ ਨੂੰ ਕੰਮ ਦੇ ਵਿੱਚ ਬਰਕਤ ਪਾਊਗਾ। ਅੱਜ ਸਾਡਾ ਪਹਿਲਾ ਦਿਨ ਹੀ ਹੈ ਜੀ ਕੰਮ ਦਾ।
ਅੱਛਾ, ਠੀਕ ਹੈ। ਲੈ ਵੀ ਬਾਈ ਪਹਿਲਾ ਦਿਨ ਆ ਬਾਈ ਹੋਰਾਂ ਦਾ। ਬਾਈ ਲੋਕੇਸ਼ਨ ਕੀ ਹੈ ਤੁਹਾਡੀ?
ਇਹ ਵੀਰੇ ਕੋਟਕਪੂਰਾ ਰੋਡ ਹੈ ਜੀ, ਵੱਡੀ ਨਹਿਰ ਦੇ ਕੋਲੇ, ਤੇ ਸ਼ਹਿਰ ਸਾਡਾ ਫਰੀਦਕੋਟ ਹੀ ਹੈ ਜੀ।
ਜੀ। ਤੇ ਹੁਣ ਕੀ ਕੀ ਬਣਾ ਲੈਂਦੇ ਹੋ, ਕੀ ਕੀ ਹੁੰਦਾ ਆਪਣੇ ਕੋਲੇ?
ਆਪਣੇ ਕੋਲ ਵੀ ਹਲੇ ਤਾਂ
ਉੱਚੀ ਬੋਲੋ ਥੋੜਾ ਜਿਹਾ।
ਬੋਲੋ।
ਰਾਜਮਾ ਤੇ ਉਹ ਕੜੀ ਚਾਵਲ ਤੇ ਚਾਹ
ਕੜੀ ਚਾਵਲ ਹੁੰਦੇ ਆ ਜੀ, ਕੜੀ ਚਾਵਲ ਆ, ਚਾਹ ਵਾ ਜੀ, ਰਾਜਮਾ ਚਾਵਲ ਆ।
ਜੀ।
ਤੇ ਹੌਲੀ ਹੌਲੀ ਜੋ ਗਾਹਕ ਡਿਮਾਂਡ ਕਰੂਗਾ, ਫਿਰ ਉਹੋ ਜਿਹਾ ਵਧਾਵਾਂਗੇ ਜੀ, ਜਿਵੇਂ ਜਿਵੇਂ ਗਾਹਕ ਕੋਈ ਚੀਜ਼ ਮੰਗੂਗਾ। ਪਰ ਹਜੇ ਤਾਂ ਇੰਨੇ ਕੁ ਤੋਂ ਸ਼ੁਰੂ ਕੀਤਾ ਹੈ ਜੀ।
ਬਾਈ ਇਹ ਨਹੀਂ ਸੋਚਿਆ ਵੀ ਦਿੱਕਤਾਂ ਵੀ ਆ ਸਕਦੀਆਂ?
ਆਉਣਗੀਆਂ ਜੀ, ਘਰੇ ਬਹਿ ਕੇ ਵੀ ਦਿੱਕਤਾਂ ਹੀ ਆ ਜੀ, ਵਿਹਲੇ ਖਾਈ ਜਾਂਦੇ ਸੀਗੇ।
ਜਿੰਨਾ ਕੁ ਬਸ ਇੰਨਾ ਵੀ ਮਿਹਨਤ ਕਰਾਂਗੇ ਤਾਂ ਵਾਹਿਗੁਰੂ ਮਿਹਨਤ ਤੋਂ ਪਿੱਛੇ ਹਟਣ ਨਹੀਂ ਦਿੰਦਾ ਹੁੰਦਾ ਹੈ। ਜਿਹੜਾ ਮਿਹਨਤ ਕਰਦਾ ਉਹਦੇ ਪੱਲੇ ਕੁਛ ਨਾ ਕੁਛ ਜ਼ਰੂਰ ਪਾਉਂਦਾ ਵਾ।
ਜੀ, ਕੀ ਕੰਮ ਕਰਦੇ ਸੀ ਪਹਿਲਾਂ?
ਪਹਿਲਾਂ ਮੈਂ ਵੀਰੇ ਦੁਕਾਨ ਤੇ ਲੱਗਾ ਸੀਗਾ ਬਾਜ਼ਾਰ 'ਚ।
ਹੂੰ ਹੂੰ
ਉਸ ਤੋਂ ਬਾਅਦ ਫਿਰ ਕਿਸੇ ਦਾ ਔਖਾ ਬਹੁਤ ਸੀਗਾ ਕਿਸੇ ਦੇ ਅੰਡਰ 'ਚ ਕਰਨਾ, ਫਿਰ ਕਰਕੇ ਆਪਦਾ ਛੋਟਾ ਕੀਤਾ ਚਾਹੇ, ਪਰ ਕੀਤਾ ਆਪਦਾ ਜੀ।
ਹੂੰ ਹੂੰ, ਠੀਕ ਹੈ। ਤੇ ਨਾਲ ਪੁੱਤਾਂ ਵਾਂਗੂ ਇਹ ਭੈਣ ਕੰਮ ਕਰਾਉਂਦੀ, ਭਾਂਜੀ ਕੰਮ ਕਰਾਉਂਦੀ।
ਇਹ ਭਾਂਜੀ ਹੈ, ਮੇਰੀ ਭੈਣ ਵਰਗੀ ਹੈ ਜੀ।
ਹੂੰ
ਬਿਲਕੁਲ ਹੀ ਪਿੱਛੇ ਹਟੀ ਗਏ ਨੇ, ਐ ਨਹੀਂ ਕਿਹਾ ਮਾਮੂ ਮੈਂ ਕਿਵੇਂ ਕਰੂੰਗੀ, ਕੋਈ ਸੰਗ ਸ਼ਰਮ ਨਹੀਂ ਕੀਤੀ, ਫਿਰ ਵੀ ਅਸੀਂ ਆਪਦਾ ਸਟਾਲ ਲਾਇਆ। ਅੱਗੇ ਵਾਹਿਗੁਰੂ ਦੇ ਹੱਥ ਵਾਸ ਹੈ ਜੀ।
ਭੈਣੇ, ਤੁਹਾਨੂੰ ਇਦਾਂ ਨਹੀਂ ਫੀਲ ਹੋਇਆ ਵੀ ਸਟਾਲ ਲਾਉਣੀ ਆ, ਲੋਕ ਕੀ ਕਹਿਣਗੇ, ਜਾਂ ਇੱਕ ਗਰਲ ਹੁੰਦੀ ਆ ਉਹਨੂੰ ਬਾਹਰ ਕੰਮ ਕਰਨਾ ਬਹੁਤ ਔਖਾ ਹੋ ਜਾਂਦਾ?
ਨਹੀਂ ਨਹੀਂ, ਅੱਜ ਕੱਲ੍ਹ ਤਾਂ ਸਾਰੀਆਂ ਹੀ ਕੁੜੀਆਂ ਕਰਦੀਆਂ,
ਜੀ।
ਮੁੰਡਿਆਂ ਨਾਲੋਂ ਵੱਧ ਕੇ ਅੱਜ ਕੱਲ੍ਹ ਕੁੜੀਆਂ।
ਜੀ, ਤੇ
ਤੇ ਆਪਦੇ ਕੰਮ ਵਿੱਚ ਕੋਈ ਸ਼ਰਮ ਨਹੀਂ।
ਜੀ, ਤੇ ਇਹ ਸੁਪਨਾ ਕੀ ਹੈ ਤੁਹਾਡਾ?
ਸੁਪਨਾ ਤਾਂ ਮੇਰਾ ਇਹੀ ਹੈ ਕਿ
ਸੁਪਨਾ ਵਧਾਵਾਂਗੇ ਜੀ
ਹੂੰ
ਵਧਾਵਾਂਗੇ ਹੀ।
ਹੌਲੀ ਹੌਲੀ, ਜਿਵੇਂ ਜਿਵੇਂ ਰਿਸਪੌਂਸ ਮਿਲੂਗਾ ਕੰਮ ਨੂੰ ਵਧਾਵਾਂਗੇ, ਆਪਦਾ ਹੀ ਕਰਾਂਗੇ।
ਹੂੰ
ਦੂਜਿਆਂ ਨੂੰ ਵੀ ਇਹੀ ਪ੍ਰੇਰਨਾ ਦੇਵਾਂਗੇ, ਵਿਹਲੇ ਨਾ ਰਹੋ, ਆਪਦਾ ਕੰਮ ਆਪ ਕਰੋ।
ਠੀਕ ਹੈ। ਵੈਸੇ ਬਈ ਦਰਸ਼ਕਾਂ ਨੂੰ ਵੀ ਪਤਾ, ਸਾਰਿਆਂ ਨੂੰ ਵੀ ਪਤਾ, ਕਹਿੰਦੇ ਮੋਦੀ ਸਾਹਿਬ ਵੀ ਚਾਹ ਬਣਾਉਂਦੇ ਹੁੰਦੇ ਸੀ। ਅੱਜ ਦੇਸ਼ ਦੇ ਮਾਲਕ ਆ।
ਬਿਲਕੁਲ ਜੀ, ਮਿਹਨਤ ਕਰਦੇ ਸੀ ਉਹ ਵੀ।
ਜੀ। ਹੂੰ
ਚਾਹ ਬਣਾਉਣੀ ਜਾਂ ਰੋਟੀ ਬਣਾਉਣੀ ਕੋਈ ਸ਼ਰਮ ਵਾਲੀ ਗੱਲ ਨਹੀਂ ਹੈਗੀ, ਆਪਦਾ ਕੰਮ ਆਪਦਾ ਹੀ ਹੈ ਜੀ, ਕਰਨਾ ਚਾਹੀਦਾ, ਵਿਹਲੇ ਨਹੀਂ ਰਹਿਣਾ ਚਾਹੀਦਾ
ਹੂੰ ਬਈ ਇਹ ਵੈਸੇ ਤਾਂ ਏਸੀਆਂ ਤੋਂ ਬਾਹਰ ਨਿਕਲਦਾ ਜੀ ਨਹੀਂ ਕਰਦਾ, ਤੁਹਾਨੂੰ ਔਖਾ ਨਹੀਂ ਲੱਗਦਾ ਇੰਨੀ ਗਰਮੀ ਆ?
ਜੀ। ਨਹੀਂ
ਹੁਣ ਵੀ ਪਸੀਨੋ ਪਸੀਨੇ ਹੋ ਰਹੇ ਆ।
ਨਹੀਂ, ਬਿਲਕੁਲ ਨਹੀਂ ਔਖਾ ਲੱਗਦਾ ਜੀ।
ਹੂੰ ਜੀ
ਜੇ ਔਖਾ ਸੋਚ ਕੇ ਚੱਲਾਂਗੇ ਫਿਰ ਤਾਂ ਕੰਮ ਹੀ ਨਹੀਂ ਕਰ ਸਕਦੇ ਜੀ, ਫਿਰ ਤਾਂ ਘਰੇ ਬੈਠਾਂਗੇ ਜੀ, ਫਿਰ ਕਿਸੇ ਨੇ ਦੇ ਕੇ ਤਾਂ ਜਾਣਾ ਨਹੀਂ, ਆਪ ਕਰਨਾ ਪਵਾਂਗੇ, ਕਰਾਂਗੇ ਤਾਂ ਖਾਵਾਂਗੇ ਜੀ।
ਜੀ। ਬਈ ਇੱਕ ਦੋ ਨੈਗੇਟਿਵ ਕਰਨ ਵਾਲੇ ਵੀ ਹੁੰਦੇ ਆ, ਪੋਜ਼ਿਟਿਵ ਕਰਨ ਵਾਲੇ ਵੀ ਹੁੰਦੇ ਆ। ਉਹਨਾਂ ਨੇ ਨਹੀਂ ਕਿਹਾ ਵੀ ਕਿੱਧਰ ਯਾਰ ਨਾਲ ਭਾਂਜੀ ਤੋਂ ਕੰਮ ਕਰਾਏਗਾ, ਉੱਥੇ ਖੜਨਾ ਬਾਅਦ ਚੋਂ ਰਸਤੇ 'ਚ ਪਤਾ ਨਹੀਂ ਕਿੱਦਾਂ ਦੇ ਲੋਕ ਹੋਣਗੇ ਕਿੱਦਾਂ ਦੇ ਨਹੀਂ। ਨੈਗੇਟਿਵ ਕਰਨ ਵਾਲੇ ਵੀ ਬਹੁਤ ਹੁੰਦੇ ਆ।
ਬਾਕੀ ਆਪਾਂ ਕਿਸੇ ਦੀ ਸੋਚ ਤਾਂ ਚੇਂਜ ਨਹੀਂ ਕਰ ਸਕਦੇ, ਜੋ ਜਿਵੇਂ ਕੋਈ ਬੋਲਦਾ ਬਸ ਠੀਕ ਹੈ ਜੀ, ਆਪਦੀ ਮਿਹਨਤ ਕਰਾਂਗੇ ਖਾਵਾਂਗੇ ਜੀ, ਕਿਸੇ ਦੀ ਸੋਚ ਨਹੀਂ ਚੇਂਜ ਕਰ ਸਕਦੇ ਆਪਾਂ ਜੀ।
ਜੀ ਜੀ ਜੀ। ਭੈਣੇ, ਤੁਸੀਂ ਸਪੈਸ਼ਲ ਕੀ ਹੈ ਤੁਹਾਡਾ, ਜਿਵੇਂ ਰਾਜਮਾ ਏ ਜਾਂ ਕੜੀ ਆ, ਚਾਹ ਏ, ਸਪੈਸ਼ਲ ਕੀ ਹੈ ਸਭ ਤੋਂ?
ਸਭ ਤੋਂ ਸਪੈਸ਼ਲ ਤਾਂ ਜੀ ਕੜੀ ਚਾਵਲ ਤੇ ਰਾਜਮਾ।
ਜੀ, ਠੀਕ ਹੈ। ਇਹ ਕੀ ਕਾਸਟਿੰਗ ਰਹਿੰਦੀ ਹੈ ਇਹਨਾਂ ਦਾ, ਕਿੰਨੇ ਦੀ ਪਲੇਟ?
ਹਾਲੇ ਤਾਂ ਜੀ ਸਟਾਰਟਿੰਗ ਤੋਂ 30 ਤੇ 50 ਤੱਕ ਦੀ ਹੈ ਸਟਾਰਟਿੰਗ, ਤੇ ਬਾਕੀ ਹੋਰ ਵੇਖਾਂਗੇ ਜਿਵੇਂ ਜਿਵੇਂ।
ਹੂੰ ਜੀ ਜੀ। ਚਾਹ ਬਣ ਰਹੀ ਹੈ, ਤੁਸੀਂ ਦੇਖ ਰਹੇ ਹੋ। ਇਹ ਚਾਹ ਦੇ ਵਿੱਚ ਸਪੈਸ਼ਲ ਕੀ ਕੁਛ ਪਾਇਆ, ਜਿਵੇਂ ਆਪਾਂ ਦੇਖਦੇ ਆ ਕੋਈ ਮਸਾਲਾ ਪਾਉਂਦੇ ਆ ਜਾਂ?
ਚਾਹ ਦਾ ਮਸਾਲਾ ਹੀ ਘਰੇ ਤਿਆਰ
ਹਾਂਜੀ,
ਚਾਹ ਚਾਹ
ਕਰਦੇ ਆ, ਘਰੇ ਤਿਆਰ ਕਰਦੇ ਆ ਜੀ।
ਅੱਛਾ ਠੀਕ ਹੈ। ਅੱਛਾ, ਘਰੇ ਤਿਆਰ ਕਰਦੇ ਹੋ, ਮੈਂ ਦਿਖਾਉਂਗੇ ਕਿਹੜਾ ਮਸਾਲਾ?
ਬਈ ਅੱਜ
ਮਸਾਲਾ ਹੁਣ ਤਾਂ ਹੀ ਬਣਿਆ ਹੋਇਆ ਇਸ ਟਾਈਮ।
ਅੱਛਾ, ਨਹੀਂ ਨਹੀਂ, ਉਹ ਬਣਿਆ ਹੀ ਦੇਖਣਾ।
ਕੋਈ ਨੀ ਦਿਖਾਓ, ਬਣਿਆ ਦਿਖਾਓ।
ਤਾਂ ਆ ਤੁਸੀਂ ਦੇਖ ਸਕਦੇ ਹੋ। ਮਿੱਤਰੋ, ਜੇ ਫਰੀਦਕੋਟ ਆਉਨੇ ਆ ਤਾਂ ਇਹ ਮਾਮੇ ਭਾਣਜੀ ਦੀ ਸਟਾਲ ਤੇ ਜ਼ਰੂਰ ਰੁਕੋ ਜੇ। ਆ ਦੇਸੀ ਮਸਾਲਾ ਪਾਉਂਦੇ ਆ ਚਾਹ ਦੇ ਵਿੱਚ, ਵੱਖਰੀ ਕਿਸਮ ਦੀ ਚਾਹ। ਅੱਛਾ, ਇਹ ਕਿਵੇਂ ਜੀ?
ਘਰ ਦਾ ਬਣਾਇਆ ਤਿਆਰ ਕੀਤਾ ਹੋਇਆ ਮਸਾਲਾ ਹੈ। ਅਸੀਂ ਹਰ ਇੱਕ ਚੀਜ਼ ਪਾਉਂਦੇ ਜਿਹੜੀ ਚਾਹ ਦੇ ਵਿੱਚ ਪੈਂਦੀ ਹੈ ਜੀ, ਘਰੇ ਤਿਆਰ ਕਰਕੇ।
ਅੱਛਾ ਠੀਕ ਜੀ, ਜਿਵੇਂ ਅਦਰਕ, ਇਲਾਇਚੀਆਂ।
ਹਾਂ, ਸੌਂਫ, ਇਲਾਇਚੀ, ਲੌਂਗ, ਮਿਸਰੀ ਹੋ ਗਈ ਤੇ ਸੌਂਠ ਹੋ ਗਏ, ਵੱਡੀ ਇਲਾਇਚੀ ਹੋ ਗਈ ਜੀ।
ਅੱਛਾ, ਜੀ।
ਇਸ ਤਰ੍ਹਾਂ ਦੀਆਂ ਚੀਜ਼ਾਂ ਪਾ ਕੇ ਤੇ ਫਿਰ ਆਪ ਤਿਆਰ ਕਰਕੇ ਫਿਰ।
ਬਈ ਚਾਹ ਪੀਣ ਵਾਲੇ ਦੇ ਮੁੱਕਦੀ ਗੱਲ ਆ, ਦੁੱਖ ਟੁੱਟ ਜਾਣਗੇ, ਹਨਾ ਬਈ?
ਜਮਾਂ ਹੀ ਪੁੱਤ।
ਕਿਵੇਂ ਬਾਬਾ ਜੀ?
ਜਮਾਂ ਹੀ ਆਹ ਵਾਲਾ ਖਾ ਛੱਡੀ ਹੈ, ਉਹ ਗੈਸ ਘਟ ਗਿਆ, ਚਾਹ ਥੱਲੇ ਗਈ ਨਾ, ਜੇ ਕਿਤੇ ਲੌਂਗ ਲੈਚੀਆਂ ਪਾਈਆਂ ਉਹਨਾਂ।
ਪਾਈਆਂ ਬਾਬਾ, ਪਾਈਆਂ।
ਪਾਈਆਂ ਫਿਰ ਹੁਣ ਸਵਾਦ ਤਾਂ ਵੇਖ ਲੈਣ ਦੀ ਚੀਜ਼। ਗਲਾਸ ਪਾਈ ਪੁੱਤ ਮਾੜੀ ਜੀ।
ਤਾਂ ਆ ਜਾਓ, ਆ ਜਾਓ ਇੱਧਰ, ਬਾਬਾ ਜੀ ਨਾਲ ਵੀ ਗੱਲ ਕਰਦੇ, ਜਿਵੇਂ ਪਹਿਲਾ ਦਿਨ ਆ ਤੇ ਗਾਹਕ ਆਉਣੇ। ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਪੁੱਤ।
ਹੋਰ ਠੀਕ ਹੋ ਜੀ?
ਨਾ ਨਾ ਪੁੱਤ, ਚੜ੍ਹਦੀ ਕਲਾ।
ਬਾਬਾ ਜੀ, ਜਿਵੇਂ ਮਾਮਾ ਤੇ ਭਾਂਜੀ ਮਿਸਾਲ ਬਣ ਰਹੇ ਆ ਪੰਜਾਬ ਦੇ ਲੋਕਾਂ ਲਈ, ਜਿਵੇਂ ਇੱਥੇ ਕੰਮ ਕਰ ਰਹੇ ਆ, ਕਿਵੇਂ ਮਹਿਸੂਸ ਹੁੰਦਾ?
ਨਹੀਂ ਤਾਂ ਬਹੁਤ ਸੋਹਣਾ ਲੱਗਿਆ ਜੀ। ਹੁਣ ਪਹਿਲੀ ਵਾਰ ਦੁਕਾਨ ਲਾਈ ਆ ਅੱਜ ਹੀ।
ਜੀ।
ਮੈਨੂੰ ਇੱਥੇ 2 ਸਾਲ ਹੋ ਗਏ ਇੱਥੇ ਫਰੀਦਕੋਟ ਰਹਿੰਦੇ ਚ।
ਜੀ।
ਮੈਂ ਪਹਿਲੀ ਦੁਕਾਨ ਵੇਖੀ ਹੈ। ਮਾਮਾ ਭਾਣਜੇ ਦੀ ਹੈ?
ਮਾਮਾ ਤੇ ਭਾਂਜੀ।
mama bhanji, ਨਹੀਂ ਤਾਂ ਬਹੁਤ ਸੋਹਣੇ ਲੱਗੇ।
ਜੀ।
ਹਾਂ।
ਜਿਵੇਂ ਪੰਜਾਬ ਦੀਆਂ ਬੱਚੀਆਂ ਬਾਹਰ ਜਾ ਕੇ ਕੰਮ ਕਰਦੀਆਂ ਹਨਾ।
ਹਾਂ, ਜੇ ਇੱਥੇ ਕਰ ਲੈਣ ਤੇ ਫਿਰ ਕੰਮ ਹੀ ਨਹੀਂ ਮੁੱਕਦਾ। ਉੱਥੇ ਵੀ ਜਾ ਕੇ ਗੋਰਿਆਂ ਦੇ ਪੋਚੇ ਲਾਉਣੀਆਂ, ਕਾਹਤੋਂ ਲਾਉਣੀਆਂ? ਐ ਤੇ ਆ ਵਧੀਆ ਨਹੀਂ, ਜੱਟ ਨੂੰ ਚਾਹ ਪਿਆ ਲੌਂਗ ਇਲਾਇਚੀ ਪਾ ਦੇ, ਹੈ ਉਹ ਤੇ ਬਾਹਲਾ ਨਜ਼ਾਰਾ ਆ ਜਾਊਗਾ।
ਆ ਬਈ, ਚਾਹ ਪੀਣ ਆਏ ਹੋ ਤੁਸੀਂ ਵੀ?
ਹਾਂਜੀ।
ਤੇ ਠੀਕ ਆ ਬਈ, ਕਿਵੇਂ ਲੱਗਿਆ ਜਿਵੇਂ ਨਾਲ ਭੈਣ ਕੰਮ
ਵਧੀਆ ਗੱਲ ਆ, ਕੰਮ ਆਪਦਾ ਕਰੀ ਜਾਂਦੇ ਆ ਬਈ। ਇਹ ਗੱਲ ਤਾਂ ਬਹੁਤ ਵਧੀਆ ਹੈਗੀ। ਉਹੀ ਗੱਲ ਆ ਗਈ ਜਿਵੇਂ ਅੰਮ੍ਰਿਤਪਾਲ ਕਹਿੰਦਾ ਹੁੰਦਾ ਸੀਗਾ ਵੀ ਇਹ ਕੋਈ ਪੰਜਾਬ ਸ਼ਾਮਲਾਟ ਥੋੜਾ ਹੀ ਆ। ਆ ਕੇ ਬਈ ਇਹ ਆ ਕੇ ਸਾਰਾ ਕੁਝ ਲਾ ਕੇ 100 ਰੁਪਏ ਟਿਕਟ ਲੈ ਕੇ, ਆਧਾਰ ਕਾਰਡ ਲੈ ਕੇ ਪੱਕੇ ਹੋ ਜਾਂਦੇ ਆ। ਤੇ ਆਪਣੇ ਜਿਹੜੇ ਮੁੰਡੇ ਬਾਹਰ ਬੂਰ ਜਾਈ ਜਾਂਦੇ ਆ, ਗੱਲ ਤਾਂ ਉਹਨਾਂ ਤੇ ਹੁੰਦੀ ਹੈ, ਗੱਲ ਦੀ ਆ ਜਾਂਦੀ ਹੈ, ਕਹਿੰਦੇ ਸਾਡੇ ਮੁੰਡੇ ਚਲੇ ਗਏ ਬਾਹਰ, 40-40 ਲੱਖ ਰੁਪਏ ਲਾ ਕੇ ਜਾਂਦੇ, ਉਹ ਤਾਂ ਪਤਾ ਹੀ ਸਾਰਿਆਂ ਨੂੰ ਗੱਲ ਦਾ, ਹਨਾ। ਉਹ ਪਰ ਉਹਨਾਂ ਨੂੰ ਵੀ ਚਾਹੀਦੇ ਵਾਪਸ ਮੁੜ ਪੈਣ। ਤੇ ਜਿਹੜੇ ਆ ਹੁਣ ਆਪਣੇ ਨਵੇਂ ਆਪਣੇ ਪੰਜਾਬੀਆਂ ਨੇ ਜਿੰਨਿਆਂ ਨੇ ਵੀ ਰੇਹੜੀਆਂ ਲਾਈਆਂ ਨਾ, ਤੇ ਕੋਈ ਆਪਣੇ ਆਪ ਦੇ ਬੰਦੇ ਐਡੇ ਬੇਕਾਰ ਹੋਏ ਵੇ ਆ, ਉਹਨਾਂ ਨਾਲ ਆਪਦੇ ਤੋਂ ਲੈਂਦੇ ਨਹੀਂ, ਜਾਣ ਕੇ ਦੂਜਿਆਂ ਕੋਲੇ ਜਾਣਗੇ।
ਚੱਲ ਬਈ, ਇਹ ਜਿਹੜਾ ਬਾਈ ਆ ਤੇ ਨਾਲ ਭੈਣ ਆ, ਇਹਨਾਂ ਦਾ ਸਾਥ ਜ਼ਰੂਰ ਦਿਓ ਜੀ ਤੁਸੀਂ ਫਰੀਦਕੋਟ।
ਕੋਈ ਚੱਕਰ ਹੀ ਨਾ ਮੰਨ ਵੀ ਫਰੀਦਕੋਟ ਦੇ ਵਾਸੀ ਨਹੀਂ, ਪਰ ਇੱਥੇ ਮਹਾਰਾਜ ਦੀ ਕਿਰਪਾ ਨਾਲ ਆਪਣਾ ਵਧੀਆ ਸਰਕਲ ਆ, ਜਿੱਥੋਂ ਵੀ ਤੱਕ ਹੋ ਗਿਆ ਭੈਣ ਮਿਲ ਗਏ ਤੁਹਾਡਾ, ਇੱਥੋਂ ਜਿੰਨੇ ਕੁ ਜੋਗੇ ਹੋਏ ਆਪਾਂ ਕਰਾਂਗੇ, ਹਨਾ, ਤੇ ਕੋਈ ਦਿੱਕਤ ਨਹੀਂ ਹੋਊਗੀ।
ਹਾਂਜੀ ਬਾਪੂ ਜੀ।
ਫੁੱਲ ਫੁੱਲ ਸਾਥ ਦੇਵਾਂਗੇ।
ਜੀ।
ਪਹਿਲੀ ਵਾਰੀ ਦੁਕਾਨ ਵੇਖੀ ਹੈ, ਫੁੱਲ ਸਾਥ ਦੇਵਾਂਗੇ।
ਜੀ।
ਵਧੀਆ।
ਜ਼ਰੂਰ ਬਾਪੂ ਜੀ।
ਇੱਕ ਗੱਲ।